ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਉੱਤਰਾਖੰਡ ਦੇ ਇੱਕ ਇਲਾਕੇ ਵਿੱਚ ਵਿਰਾਜਮਾਨ ਸਨ, ਉਸ ਇਲਾਕੇ ਵਿੱਚ ਇੱਕ ਚੋਰ ਰਹਿੰਦਾ ਸੀ, ਜਿਹੜਾ ਕਿ ਛੋਟੀਆਂ-ਮੋਟੀਆਂ ਚੋਰੀਆਂ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਉਹ ਰੋਜ਼ ਵੇਖਦਾ ਸੀ ਕਿ ਕਈ ਸਾਰੇ ਰੋਂਦੇ ਕੁਰਲਾਉਂਦੇ ਹੋਏ ਲੋਕ guru nanak dev ji ਦੇ ਕੋਲ ਆਉਂਦੇ ਹਨ। ਜਦੋਂ ਉਹ ਵਾਪਸ ਪਰਤਦੇ ਹਨ ਤਾਂ ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਹੁੰਦੀ ਹੈ। ਇਹ ਸਭ ਵੇਖ ਕੇ ਉਸ ਚੋਰ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਇਹ ਸਾਧੂ ਜ਼ਰੂਰ ਲੋਕਾਂ ਨੂੰ ਧਨ ਵੰਡਦਾ ਹੋਵੇਗਾ, ਜ਼ਰੂਰ ਇਹਦੇ ਕੋਲ ਚੋਖਾ ਧਨ ਹੋਵੇਗਾ ਜਿਹੜਾ ਦੁਖੀ ਲੋਕਾਂ ਨੂੰ ਖੁਸ਼ ਕਰਕੇ ਭੇਜ ਦਿੰਦਾ ਹੈ। ਕਿਉਂ ਨਾ ਇਸ ਦੇ ਚੋਖੇ ਧਨ ਨੂੰ ਚੋਰੀ ਕਰ ਲਿਆ ਜਾਵੇ। ਇਹ ਸਭ ਸੋਚ ਵਿਚਾਰ ਕੇ ਉਹ ਚੋਰ ਗੁਰੂ ਜੀ ਦੇ ਡੇਰੇ ਵਿੱਚ ਦਾਖਲ ਹੋ ਗਿਆ। guru nanak dev ji ਉਸ ਵੇਲੇ ਗੁਰਬਾਣੀ ਕੀਰਤਨ ਕਰ ਰਹੇ ਸਨ। ਚੋਰ ਨੇ ਫਰੋਲਣਾ ਸ਼ੁਰੂ ਕਰ ਦਿੱਤਾ। ਜਦ ਫਰੋਲਣ ਪਿੱਛੋਂ ਉਸ ਨੂੰ ਕੁਝ ਨਾ ਮਿਲਿਆ ਤਾਂ ਉਹ ਸ਼ਰਮਿੰਦਾ ਹੋਇਆ guru nanak dev ji ਦੇ ਸਾਹਮਣੇ ਹਾਜ਼ਰ ਹੋਇਆ ਤੇ ਕਹਿਣ ਲੱਗਾ, ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਜਦੋਂ ਤੁਹਾਡੇ ਕੋਲ ਆਉਂਦੇ ਹਨ ਤਾਂ ਉਦੋਂ ਰੋ ਰਹੇ ਹੁੰਦੇ ਹਨ ਤੇ ਜਦੋਂ ਜਾਂਦੇ ਹਨ ਤਾਂ ਉਹ ਹੱਸ ਰਹੇ ਹੁੰਦੇ ਹਨ। ਤੁਹਾਡੇ ਕੋਲ ਅਜਿਹਾ ਕਿਹੜਾ ਧਨ ਹੈ ਜਿਹੜਾ ਸਾਰੇ ਲੋਕਾਂ ਨੂੰ ਵੰਡਦੇ ਹੋ? ਚੋਰ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾ ਪਏ ਤੇ ਕਹਿਣ ਲੱਗੇ ਕਿ ਭਾਈ, ਧਨ ਤੋਂ ਇਲਾਵਾ ਵੀ ਬਹੁਤ ਕੁਝ ਹੁੰਦਾ ਹੈ ਇਨਸਾਨ ਦੇ ਕੋਲ। ਜਿਵੇਂ ਤੇਰੇ ਕੋਲ ਦੋ ਹੱਥ ਹਨ ਜਿਨ੍ਹਾਂ ਦੇ ਨਾਲ ਤੂੰ ਲੋਕਾਂ ਦੀ ਸੇਵਾ ਕਰ ਸਕਦਾ ਹੈ, ਦੂਜਿਆਂ ਦਾ ਭਲਾ ਕਰ ਸਕਦਾ ਹੈ। ਤੇਰੇ ਕੋਲ ਮੂੰਹ ਹੈ ਜਿਸ ਨਾਲ ਲੋਕਾਂ ਨੂੰ ਚੰਗੀਆਂ ਗੱਲਾਂ ਸੁਣਾ ਸਕਦਾ ਹੈ, ਦੂਜਿਆਂ ਦੇ ਮਨ ਨੂੰ ਖੁਸ਼ੀ ਦੇ ਸਕਦਾ ਹੈ। ਜੇਕਰ ਤੇਰੇ ਕੋਲ ਗਿਆਨ ਜਾਂ ਸਿੱਖਿਆ ਹੈ ਤਾਂ ਤੂੰ ਉਹ ਵੀ ਲੋਕਾਂ ਨੂੰ ਵੰਡ ਸਕਦਾ ਹੈ ਜਿਸ ਨਾਲ ਉਹਨਾਂ ਦਾ ਭਲਾ ਹੋ ਸਕਦਾ ਹੈ। ਇਸ ਤਰ੍ਹਾਂ ਇਨਸਾਨ ਕੋਲ ਬਹੁਤ ਕੁਝ ਹੈ ਜਿਹੜਾ ਉਹ ਲੋਕਾਂ ਨੂੰ ਵੰਡ ਸਕਦਾ ਹੈ। ਜਿਸ ਕੋਲ ਧਨ ਨਹੀਂ ਤਾਂ ਉਹਦਾ ਮਤਲਬ ਇਹ ਨਹੀਂ ਕਿ ਉਹ ਲੋਕਾਂ ਨੂੰ ਕੁਝ ਨਹੀਂ ਦੇ ਸਕਦਾ ਜਾਂ ਕਿਸੇ ਦਾ ਭਲਾ ਨਹੀਂ ਕਰ ਸਕਦਾ। ਦਾਨ ਪੁੰਨ ਸਿਰਫ ਪੈਸਿਆਂ ਦਾ ਨਹੀਂ ਹੁੰਦਾ, ਬਲਕਿ ਚੰਗੇ ਵਿਚਾਰਾਂ ਦਾ ਵੀ ਹੋ ਸਕਦਾ ਹੈ।
ਪੰਜ ਤੱਤਾਂ ਦੇ ਬਣੇ ਇਸ ਸਰੀਰ ਦੇ ਕੋਲ ਦੂਜਿਆਂ ਨੂੰ ਦੇਣ ਲਈ ਬਹੁਤ ਕੁਝ ਹੁੰਦਾ ਹੈ। ਕਿਰਤ ਕਰੋ, ਵੰਡ ਛਕੋ, ਚੋਰੀ ਪਖੰਡੀ ਦੀ ਕਮਾਈ ਬੰਦੇ ਨੂੰ ਖੁਸ਼ੀ ਨਹੀਂ ਦੇ ਸਕਦੀ। ਗੁਰੂ ਜੀ ਦੇ ਬਚਨਾਂ ਦਾ ਉਸ ਚੋਰ ਉੱਤੇ ਇੰਨਾ ਅਸਰ ਹੋਇਆ ਕਿ ਉਹ ਚੋਰ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਉਸਨੇ ਗੁਰੂ ਜੀ ਨੂੰ ਬਚਨ ਕੀਤਾ ਕਿ ਅੱਜ ਤੋਂ ਬਾਅਦ ਉਹ ਨੇਕੀ ਦੀ ਹੀ ਕਮਾਈ ਕਰਕੇ ਦਾਨ ਪੁੰਨ ਕਰਿਆ ਕਰੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ sakhi ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।